ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ 13,000 ਅਤਿ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ 3083 ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਦੇ ਵਿੱਚ ਉਤਸ਼ਾਹ, ਅੱਜ ਮੈਂ Rahimabad ਗੁਰੂ ਘਰ ਖੜਾ, ਇੰਨੀ ਸੰਗਤ ਆਈ ਹੈ, ਤੁਸੀਂ ਸਾਰਿਆਂ ਨੇ ਆਪਣੇ ਚੈਨਲ ਦੇ ਜ਼ਰੀਏ ਸਾਰੀ ਕਵਰਿੰਗ ਕੀਤੀ ਹੈ। ਤਾਂ ਲੋਕਾਂ ਦਾ ਪਿੰਡਾਂ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਏਡਾ ਵੱਡਾ ਉਤਸ਼ਾਹ ਵੇਖਣ ਨੂੰ ਮਿਲਦਾ ਕਿ ਘਰਾਂ 'ਚੋਂ ਪੂਰਾ ਪੂਰਾ ਪਰਿਵਾਰ ਹੀ ਉਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਤਾਂ ਮੈਨੂੰ ਪੂਰਨ ਉਮੀਦ ਆ ਕਿ ਇੱਕ ਲੋਕਾਂ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫਲਾ ਬਣ ਗਿਆ ਪੰਜਾਬ 'ਚ।
ਸਰ, ਇੰਨੀ ਗਰਮੀ ਦੇ ਵਿੱਚ ਇੰਨੀ ਸੰਗਤ ਵੀ ਆਈ ਹੈ, ਪਹੁੰਚੀ ਹੈ। ਬੱਚੇ
ਇਹ ਲੋਕਾਂ ਦਾ ਪਿਆਰ ਆ ਜੀ ਮੇਰੇ ਨਾਲ।
ਪਿੰਡ Rahimabad ਦੇ ਵਿੱਚ ਇੱਕ ਕੰਮ ਨੂੰ ਲੈ ਕੇ ਤੁਸੀਂ ਇੱਕ ਸਟੇਜ ਤੇ ਥੋੜਾ ਕੁ ਸ਼ਬਦ।
ਦੇਖੋ ਜੀ, ਮੈਂ ਇੱਕ ਕੰਮ ਨਹੀਂ, ਮੈਂ ਪਿੰਡ ਦਾ ਹਰ ਇੱਕ ਕੰਮ ਕਰਨਾ। ਸਭ ਤੋਂ ਪਹਿਲਾਂ ਬੜੀ ਵੱਡੀ ਸਮੱਸਿਆ ਸੀਗੀ ਇਹਨਾਂ ਦੇ ਪਿੰਡ ਦੇ ਛੱਪੜ ਦੀ ਪਾਣੀ ਦੀ, ਤਾਂ ਸਰਪੰਚ ਸਾਹਿਬ ਨੇ ਮੈਨੂੰ ਸਾਰੇ ਪਿੰਡ ਵਾਲਿਆਂ ਕਿਹਾ ਵੀ ਤੈਨੂੰ ਜਿਤਾ ਤਾਂ ਆਪਾਂ ਦੇਣਾ, ਪਰ ਸਾਡਾ ਪਹਿਲਾ ਕੰਮ ਨਾ। ਮੈਂ ਸਭ ਤੋਂ ਪਹਿਲਾਂ ਉਹ ਜਿਹੜਾ ਪਾਣੀ ਦਾ ਨਿਕਾਸੀ ਦਾ ਕੰਮ ਕਰਕੇ ਤਾਂ ਪਿੰਡ 'ਚ ਆਇਆ। ਤਾਂ ਹੋਰ ਵੀ ਜਿੰਨੇ ਇਹਨਾਂ ਦੇ ਕੰਮ ਨੇ, ਮੈਂ ਕੋਈ ਕੰਮ ਨਹੀਂ ਰੁਕਣ ਦੇਣਾ। ਟੋਟਲ ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਸਾਰੀ ਕਰ ਦੇਣੀ।
ਸਰ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਆ ਮੇਰੇ ਵੱਲੋਂ ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਨਾਲ ਜੁੜੋ, ਤਾਂ ਆਪਣੇ ਪਰਿਵਾਰ ਦਾ, ਦੇਸ਼ ਦਾ ਨਾਂ ਜਿਹੜਾ ਰੋਸ਼ਨ ਕਰੋ।
ਸਾਡੇ ਨਾਲ Rahimabad ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ। ਸਰਪੰਚ ਸਾਹਿਬ, ਕਿਵੇਂ ਦੇਖ ਰਹੇ ਹੋ, ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਔਰ ਮੀਟਿੰਗ ਤੁਸੀਂ ਕਰਵਾਈ ਹੈ ਪਿੰਡ ਦੇ ਵਿੱਚ ਕਾਫੀ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤੇ ਪਾਰਟੀ ਹਾਈ ਕਮਾਂਡ ਦਾ ਔਰ ਆਪਣੇ ਵੱਡੇ ਵੀਰ MLA Sardar Gurdeep Singh Randhawa ji ਦਾ ਧੰਨਵਾਦ ਕਰਨਾ ਵੀ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਤਾਣ ਬਖਸ਼ਿਆ।
ਨਹੀਂ ਤੇ ਸਾਨੂੰ ਤੇ ਕੋਈ ਇਹ ਵੀ ਨਹੀਂ ਕਦੇ ਸੋਚਿਆ ਕਿਸੇ ਨੇ ਵੀ ਆਪਾਂ ਮੈਂਬਰ ਵੀ ਬਣਾਂਗੇ। ਸੋ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਨੇ ਦੇ ਕੇ ਨਵਾਜਿਆ। ਸੋ ਮੈਂ ਯਕੀਨ ਦਿਵਾਉਣਾ ਵੀ ਆਪਣਾ ਦਿਨ ਰਾਤ ਇੱਕ ਕਰਕੇ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ।
ਪਾਰਟੀ ਵੱਲੋਂ ਤੁਹਾਨੂੰ ਇਕੱਲੀ ਸਰਪੰਚੀ ਵੀ ਦਿੱਤੀ ਗਈ ਹੈ ਜਾਂ ਹੋਰ ਵੀ ਕੋਈ ਅਹੁਦੇ ਬਖਸ਼ੇ ਗਏ ਨੇ?
ਨਹੀਂ ਜੀ, ਵੇਖੋ, ਤੁਹਾਨੂੰ ਜਿਵੇਂ ਦੱਸਿਆ ਐਮਐਲਏ ਸਾਹਿਬ ਨੇ ਵੀ ਜ਼ਿਲ੍ਹਾ ਗੁਰਦਾਸਪੁਰ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਲਗਾਇਆ ਗਿਆ, ਯੁੱਧ ਨਸ਼ਿਆਂ ਵਿਰੁੱਧ ਵੀ ਕਮੇਟੀ ਦੇ ਵਿੱਚ ਵਾਈਸ ਕੋਆਰਡੀਨੇਟਰ ਵੀ ਲਾਇਆ ਗਿਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਵੀ ਜਿਨ੍ਹਾਂ ਸਾਨੂੰ ਇੰਨਾ ਯੋਗ ਬਖਸ਼ਿਆ ਤੇ ਆਪਾਂ ਦਿਨ ਰਾਤ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦਾ ਕੀ ਵਿਕਾਸ ਕਰੋਗੇ?
ਬਿਲਕੁਲ ਜੀ, ਪਿੰਡ ਦੇ ਜਿਹੜੇ ਜਿਹੜੇ ਵੀ ਰੋਜ਼ਮਰਾ ਦੀਆਂ ਜ਼ਰੂਰਤਾਂ ਵਾਲੇ ਕੰਮ ਨੇ, ਜਿਹੜਾ ਜਿਹੜਾ ਵੀ ਕੰਮ ਹੋਊਗਾ, ਕੋਈ ਕੰਮ ਛੱਡਿਆ ਨਹੀਂ ਜਾਊਗਾ।
ਦੇ ਵਿੱਚ ਉਤਸ਼ਾਹ, ਅੱਜ ਮੈਂ Rahimabad ਗੁਰੂ ਘਰ ਖੜਾ, ਇੰਨੀ ਸੰਗਤ ਆਈ ਹੈ, ਤੁਸੀਂ ਸਾਰਿਆਂ ਨੇ ਆਪਣੇ ਚੈਨਲ ਦੇ ਜ਼ਰੀਏ ਸਾਰੀ ਕਵਰਿੰਗ ਕੀਤੀ ਹੈ। ਤਾਂ ਲੋਕਾਂ ਦਾ ਪਿੰਡਾਂ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਏਡਾ ਵੱਡਾ ਉਤਸ਼ਾਹ ਵੇਖਣ ਨੂੰ ਮਿਲਦਾ ਕਿ ਘਰਾਂ 'ਚੋਂ ਪੂਰਾ ਪੂਰਾ ਪਰਿਵਾਰ ਹੀ ਉਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਤਾਂ ਮੈਨੂੰ ਪੂਰਨ ਉਮੀਦ ਆ ਕਿ ਇੱਕ ਲੋਕਾਂ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫਲਾ ਬਣ ਗਿਆ ਪੰਜਾਬ 'ਚ।
ਸਰ, ਇੰਨੀ ਗਰਮੀ ਦੇ ਵਿੱਚ ਇੰਨੀ ਸੰਗਤ ਵੀ ਆਈ ਹੈ, ਪਹੁੰਚੀ ਹੈ। ਬੱਚੇ
ਇਹ ਲੋਕਾਂ ਦਾ ਪਿਆਰ ਆ ਜੀ ਮੇਰੇ ਨਾਲ।
ਪਿੰਡ Rahimabad ਦੇ ਵਿੱਚ ਇੱਕ ਕੰਮ ਨੂੰ ਲੈ ਕੇ ਤੁਸੀਂ ਇੱਕ ਸਟੇਜ ਤੇ ਥੋੜਾ ਕੁ ਸ਼ਬਦ।
ਦੇਖੋ ਜੀ, ਮੈਂ ਇੱਕ ਕੰਮ ਨਹੀਂ, ਮੈਂ ਪਿੰਡ ਦਾ ਹਰ ਇੱਕ ਕੰਮ ਕਰਨਾ। ਸਭ ਤੋਂ ਪਹਿਲਾਂ ਬੜੀ ਵੱਡੀ ਸਮੱਸਿਆ ਸੀਗੀ ਇਹਨਾਂ ਦੇ ਪਿੰਡ ਦੇ ਛੱਪੜ ਦੀ ਪਾਣੀ ਦੀ, ਤਾਂ ਸਰਪੰਚ ਸਾਹਿਬ ਨੇ ਮੈਨੂੰ ਸਾਰੇ ਪਿੰਡ ਵਾਲਿਆਂ ਕਿਹਾ ਵੀ ਤੈਨੂੰ ਜਿਤਾ ਤਾਂ ਆਪਾਂ ਦੇਣਾ, ਪਰ ਸਾਡਾ ਪਹਿਲਾ ਕੰਮ ਨਾ। ਮੈਂ ਸਭ ਤੋਂ ਪਹਿਲਾਂ ਉਹ ਜਿਹੜਾ ਪਾਣੀ ਦਾ ਨਿਕਾਸੀ ਦਾ ਕੰਮ ਕਰਕੇ ਤਾਂ ਪਿੰਡ 'ਚ ਆਇਆ। ਤਾਂ ਹੋਰ ਵੀ ਜਿੰਨੇ ਇਹਨਾਂ ਦੇ ਕੰਮ ਨੇ, ਮੈਂ ਕੋਈ ਕੰਮ ਨਹੀਂ ਰੁਕਣ ਦੇਣਾ। ਟੋਟਲ ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਸਾਰੀ ਕਰ ਦੇਣੀ।
ਸਰ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਆ ਮੇਰੇ ਵੱਲੋਂ ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਨਾਲ ਜੁੜੋ, ਤਾਂ ਆਪਣੇ ਪਰਿਵਾਰ ਦਾ, ਦੇਸ਼ ਦਾ ਨਾਂ ਜਿਹੜਾ ਰੋਸ਼ਨ ਕਰੋ।
ਸਾਡੇ ਨਾਲ Rahimabad ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ। ਸਰਪੰਚ ਸਾਹਿਬ, ਕਿਵੇਂ ਦੇਖ ਰਹੇ ਹੋ, ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਔਰ ਮੀਟਿੰਗ ਤੁਸੀਂ ਕਰਵਾਈ ਹੈ ਪਿੰਡ ਦੇ ਵਿੱਚ ਕਾਫੀ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤੇ ਪਾਰਟੀ ਹਾਈ ਕਮਾਂਡ ਦਾ ਔਰ ਆਪਣੇ ਵੱਡੇ ਵੀਰ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਧੰਨਵਾਦ ਕਰਨਾ ਵੀ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਤਾਣ ਬਖਸ਼ਿਆ। ਨਹੀਂ ਤੇ ਸਾਨੂੰ ਤੇ ਕੋਈ ਇਹ ਵੀ ਨਹੀਂ ਕਦੇ ਸੋਚਿਆ ਕਿਸੇ ਨੇ ਵੀ ਆਪਾਂ ਮੈਂਬਰ ਵੀ ਬਣਾਂਗੇ। ਸੋ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਨੇ ਦੇ ਕੇ ਨਵਾਜਿਆ। ਸੋ ਮੈਂ ਯਕੀਨ ਦਿਵਾਉਣਾ ਵੀ ਆਪਣਾ ਦਿਨ ਰਾਤ ਇੱਕ ਕਰਕੇ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ।
ਪਾਰਟੀ ਵੱਲੋਂ ਤੁਹਾਨੂੰ ਇਕੱਲੀ ਸਰਪੰਚੀ ਵੀ ਦਿੱਤੀ ਗਈ ਹੈ ਜਾਂ ਹੋਰ ਵੀ ਕੋਈ ਅਹੁਦੇ ਬਖਸ਼ੇ ਗਏ ਨੇ?
ਨਹੀਂ ਜੀ, ਵੇਖੋ, ਤੁਹਾਨੂੰ ਜਿਵੇਂ ਦੱਸਿਆ ਐਮਐਲਏ ਸਾਹਿਬ ਨੇ ਵੀ ਜ਼ਿਲ੍ਹਾ ਗੁਰਦਾਸਪੁਰ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਲਗਾਇਆ ਗਿਆ, ਯੁੱਧ ਨਸ਼ਿਆਂ ਵਿਰੁੱਧ ਵੀ ਕਮੇਟੀ ਦੇ ਵਿੱਚ ਵਾਈਸ ਕੋਆਰਡੀਨੇਟਰ ਵੀ ਲਾਇਆ ਗਿਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਵੀ ਜਿਨ੍ਹਾਂ ਸਾਨੂੰ ਇੰਨਾ ਯੋਗ ਬਖਸ਼ਿਆ ਤੇ ਆਪਾਂ ਦਿਨ ਰਾਤ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦਾ ਕੀ ਵਿਕਾਸ ਕਰੋਗੇ?
ਬਿਲਕੁਲ ਜੀ, ਪਿੰਡ ਦੇ ਜਿਹੜੇ ਜਿਹੜੇ ਵੀ ਰੋਜ਼ਮਰਾ ਦੀਆਂ ਜ਼ਰੂਰਤਾਂ ਵਾਲੇ ਕੰਮ ਨੇ, ਜਿਹੜਾ ਜਿਹੜਾ ਵੀ ਕੰਮ ਹੋਊਗਾ, ਕੋਈ ਕੰਮ ਛੱਡਿਆ ਨਹੀਂ ਜਾਊਗਾ।